ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਬਣਾ ਕੇ ਤਿਆਰ ਕਰਾਂਗੇ ਆਪਾਂ ਹਲਵਾ ਕੱਦੂ। ਤੇ ਇੱਥੇ ਆਪਾਂ ਹਲਵਾ ਕੱਦੂ ਲੈ ਕੇ ਤੇ ਛਿੱਲ ਕੇ ਤੇ ਇਹਨੂੰ ਆਪਾਂ ਕੱਟ ਲਿਆ ਸੀ ਤੇ ਕੱਟ ਕੇ ਤੇ ਆਪਾਂ ਧੋ ਵੀ ਲਿਆ ਸੀ ਹਲਵਾ ਕੱਦੂ। ਤੇ ਹੁਣ ਆਪਾਂ ਗੈਸ ਉੱਪਰ ਕੜਾਹੀ ਰੱਖਾਂਗੇ। ਸਰ੍ਹੋਂ ਦਾ ਤੇਲ ਪਾ ਦੇਵਾਂਗੇ ਆਪਾਂ ਕੜਾਹੀ ਦੇ ਵਿੱਚ। ਕੜਛੀ ਕੁ ਤੇਲ ਪਾਇਆ ਸੀ। ਤੇਲ ਗਰਮ ਹੋ ਗਿਆ ਸੀ, ਹੁਣ ਆਪਾਂ ਇਹਦੇ ਵਿੱਚ ਜੀਰੇ ਨੂੰ ਪਾ ਦੇਵਾਂਗੇ ਤੇ ਜੀਰਾ ਤੜਕ ਲਵਾਂਗੇ। ਇੱਥੇ ਅਦਰਕ ਤੇ ਲਸਣ ਨੂੰ ਮੈਂ ਬਰੀਕ ਬਰੀਕ ਕੱਟ ਲਿਆ ਸੀ, ਆਪਾਂ ਇਹ ਵੀ ਤੜਕੇ ਦੇ ਵਿੱਚ ਪਾ ਦੇਵਾਂਗੇ। 2 ਮਿੰਟ ਵਾਸਤੇ ਭੁੰਨ ਲਵਾਂਗੇ। ਹੁਣ ਅਸੀਂ ਪਿਆਜ਼ ਪਾ ਦੇਵਾਂਗੇ ਬਰੀਕ ਕੱਟ ਕੇ। 2-3 ਮਿੰਟ ਵਾਸਤੇ ਆਪਾਂ ਪਿਆਜ਼ਾਂ ਨੂੰ ਤੜਕੇ ਦੇ ਵਿੱਚ ਪਕਾਵਾਂਗੇ। ਪਿਆਜ਼ਾਂ ਨੂੰ ਅਸੀਂ ਪਕਾ ਲਿਆ ਸੀ ਤੇ 1 ਚਮਚਾ ਆਪਾਂ ਨਮਕ ਪਾ ਦੇਵਾਂਗੇ, ਅੱਧਾ ਚਮਚਾ ਕਾਲੀ ਮਿਰਚ ਪਾਊਡਰ, ਅੱਧਾ ਚਮਚਾ ਕਸ਼ਮੀਰੀ ਮਿਰਚ ਪਾਊਡਰ, 1 ਚਮਚਾ ਧਨੀਆ ਪਾਊਡਰ ਪਾ ਦੇਵਾਂਗੇ, ਚਮਚਾ ਹਲਦੀ ਪਾਊਡਰ। ਤੇ ਮੈਂ ਤਿੰਨ ਚਾਰ ਹਰੀਆਂ ਮਿਰਚਾਂ ਨੂੰ ਕੁੱਟ ਲਿਆ ਸੀ। ਹਰੀਆਂ ਮਿਰਚਾਂ ਪਾ ਕੇ ਹੁਣ ਆਪਾਂ ਬਰੀਕ ਬਰੀਕ ਟਮਾਟਰ ਕੱਟੇ ਸੀ, ਇਹ ਪਾ ਦੇਵਾਂਗੇ। ਟਮਾਟਰ ਪਾ ਕੇ ਆਪਾਂ ਹੁਣ ਤੜਕੇ ਨੂੰ ਮਿਕਸ ਕਰ ਦੇਵਾਂਗੇ। ਤੇ 3-4 ਮਿੰਟ ਆਪਾਂ ਟਮਾਟਰ ਪਾ ਕੇ ਤੜਕੇ ਨੂੰ ਪਕਾਵਾਂਗੇ। ਉਸ ਤੋਂ ਬਾਅਦ ਆਪਾਂ ਸਬਜ਼ੀ ਪਾ ਦੇਵਾਂਗੇ। ਤੜਕੇ ਨੇ ਤੇਲ ਛੱਡ ਦਿੱਤਾ ਤੇ ਹੁਣ ਆਪਾਂ ਇਹਦੇ ਵਿੱਚ ਹਲਵਾ ਕੱਦੂ ਪਾ ਦੇਵਾਂਗੇ। ਤੇ ਹਲਵਾ ਕੱਦੂ ਆਪਾਂ ਬਣਾਵਾਂਗੇ ਜਿਹੜਾ ਸਿੰਪਲ ਤਰੀਕੇ ਨਾਲ ਬਣਾਇਆ ਜਾਂਦਾ, ਸ਼ਲਗਮਾਂ ਵਾਂਗੂ, ਉਸ ਤਰ੍ਹਾਂ ਦਾ ਆਪਾਂ ਹਲਵਾ ਕੱਦੂ ਬਣਾ ਕੇ ਤਿਆਰ ਕਰਾਂਗੇ। ਤੇ ਹਲਵੇ ਕੱਦੂ ਨੂੰ ਆਪਾਂ ਮਿਕਸ ਕਰ ਦੇਵਾਂਗੇ। ਤੇ ਹੁਣ ਅਸੀਂ ਢੱਕਣ ਦੇ ਕੇ ਪਕਾ ਲਵਾਂਗੇ ਸਬਜ਼ੀ ਨੂੰ। ਸਬਜ਼ੀ ਨੂੰ ਚੈੱਕ ਕਰ ਲਵਾਂਗੇ। ਤੇ ਇਹ ਵਾਲੀ ਸਬਜ਼ੀ ਬਹੁਤ ਜਲਦੀ ਬਣ ਕੇ ਤਿਆਰ ਹੁੰਦੀ ਆ। ਤੇ ਆਹ 5 ਮਿੰਟ ਹਲੇ ਅਸੀਂ ਪਕਾਈ ਸੀ ਤੇ ਵੇਖੋ ਸਬਜ਼ੀ ਬਣ ਵੀ ਚੱਲੀ ਆ। ਤੇ ਟੇਸਟ ਵੀ ਬਹੁਤ ਲੱਗਦੀ ਆ, ਗਲੇ ਗਲੇ ਜਿਹੜੀ ਸਬਜ਼ੀ ਹੋਵੇ। ਫੇਰ ਆਪਾਂ ਢੱਕ ਦੇਵਾਂਗੇ। ਸਬਜ਼ੀ ਨੂੰ ਚੈੱਕ ਕਰ ਲਵਾਂਗੇ। ਸਬਜ਼ੀ ਨੂੰ ਮੈਂ ਪਹਿਲੇ ਵੀ ਦੋ ਕੁ ਵਾਰੀ ਚੈੱਕ ਕਰ ਲਿਆ ਸੀ ਤੇ ਥੋੜ੍ਹਾ ਜਿਹਾ ਆਪਾਂ ਗਰਮ ਮਸਾਲਾ ਪਾ ਦੇਵਾਂਗੇ ਤੇ ਉਸ ਤੋਂ ਬਾਅਦ ਆਪਾਂ ਧਨੀਆ ਪਾ ਦੇਵਾਂਗੇ, ਮਿਕਸ ਕਰ ਦੇਵਾਂਗੇ ਤੇ ਗੈਸ ਨੂੰ ਆਪਾਂ ਬੰਦ ਕਰ ਦੇਵਾਂਗੇ ਤੇ ਸਬਜ਼ੀ ਬਣ ਕੇ ਤਿਆਰ ਆ। ਤੇ ਆਪਾਂ ਹਲਵੇ ਨੂੰ ਘੋਟਿਆ ਵਾਲਾ ਬਣਾਇਆ ਸੀ।
ਸਬਜ਼ੀ ਨੂੰ ਆਪਾਂ ਕੰਟੇਨਰ ਵਿੱਚ ਪਾ ਦੇਵਾਂਗੇ। ਜੇ ਤੁਹਾਨੂੰ ਮੇਰੇ ਹਲਵਾ ਬਣਾਉਣ ਦਾ ਤਰੀਕਾ ਵਧੀਆ ਲੱਗਾ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਵੀਡੀਓ ਵੇਖਣ ਦਾ ਬਹੁਤ ਬਹੁਤ ਧੰਨਵਾਦ ਜੀ। ਹਲਵੇ ਦੇ ਉੱਪਰ, ਸਬਜ਼ੀ ਉੱਪਰ ਆਪਾਂ ਘਰ ਦਾ ਮੱਖਣ ਰੱਖ ਦੇਵਾਂਗੇ।